ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਵਿੱਚ, ਜਿਸ ਦਾ ਨਾਮ ਹੈ ਦੋ ਭੈਣਾਂ। ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਹੋ ਗਈ ਮਾਰਨਿੰਗ, ਸਾਢੇ ਅੱਠ ਪੌਣੇ ਨੌ ਦਾ ਟਾਈਮ ਹੋ ਗਿਆ। ਦਿਨ ਹੈਗਾ ਅੱਜ ਵੀਰਵਾਰ, ਤਰੀਕ ਹੈਗੀ ਅੱਜ ਬਾਈ ਇੱਕ ਦੋ ਹਜ਼ਾਰ ਛੱਬੀ। ਇੱਥੇ ਮੈਂ ਰਿਮ ਨੂੰ ਕਰਤਾ ਸੀ ਰੈਡੀ। ਰਿਮ ਜਾ ਰਹੀ ਆ ਸਕੂਲ। ਰਿਮ ਦਾ ਖਾਣਾ ਕਰਤੀ ਆ ਪੈਕ ਹਜੇ। ਰਿਮ ਨੂੰ ਰੈਡੀ ਕਰਕੇ ਹਟੇ ਸੀ।
ਨੋ।
ਰਿਮ ਤੇ ਰਬਾਬ ਖੇਡੀ ਜਾਂਦੀਆਂ ਦੋਨੇ।
ਨਹੀਂ ਨਹੀਂ।
ਰਬਾਬ ਵੀ ਸੋਹਣੀ ਉੱਠ ਕੱਢਦੀ ਆ, ਜਦੋਂ ਰਿਮ ਉੱਠਦੀ ਆ ਨਾਲ ਦੀ ਨਾਲ ਹੋ ਜਾਂਦੀ ਆ ਖੜੀ। ਤੁਹਾਨੂੰ ਦਿਖਾਉਣੇ ਆਪਾਂ ਬੈਕ ਕੈਮਰਾ ਕੈਮਰਾ ਕਰਕੇ ਰਿਮ ਤੇ ਰਬਾਬ ਨੂੰ। ਹਾਂ, ਲੱਗੀਆਂ ਪਈਆਂ ਦੋਨੋਂ ਖੇਡਣ। ਬਹੁਤ ਘੱਟ ਨੀਂਦ ਆ ਰਬਾਬ ਨੂੰ ਤਾਂ। ਸੁਬਹ ਉੱਠ ਕੱਢਦੀ ਆ, ਨਾ ਪੂਰੇ ਡੇ 'ਚ ਦਿਨ 'ਚ ਸੋਵੇ। ਐਵੇਂ ਖੇਡੀ ਜਾਂਦੀਆਂ ਨੇ।
ਨਾ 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 ਨਾ। ਨਹੀਂ
ਰਬਾਬ।
ਨਹੀਂ।
ਰਿਮੀ, ਰਿਮੀ, ਇੱਕ ਮਿੰਟ। ਰਬਾਬ, ਰਬਾਬ। ਇੱਥੇ ਸਾਡੀ ਰਿਮ ਹੋਈ ਪਈ ਹੈ ਤਿਆਰ। ਜਲਦੀ ਤਿਆਰ ਹੋ ਜਾਂਦੀ ਹੈ, ਫਿਰ ਇਹਨੂੰ ਐ ਹੁੰਦਾ ਵੀ ਰਬਾਬ ਨਾਲ ਖੇਡਾਂ ਮੈਂ, ਜੋ ਟਾਈਮ ਬਚ ਜਾਂਦਾ ਵੈਨ ਆਉਣ 'ਚ। ਹਾਂਜੀ, ਆਪਾਂ ਦੇਖਦੇ ਹਾਂ ਉੱਧਰ ਰਿਮ ਦਾ ਕਰੀਏ ਆਪਾਂ ਲੰਚ ਪੈਕ।
ਕਿੰਨਾ ਤੇਰਾ ਗਰਮ ਹੁੰਦਿਆ।
ਹਾਂਜੀ, ਇੱਥੇ ਆਪਾਂ ਕਰਤਾ ਰਿਮ ਦਾ ਲੰਚ ਬਾਕਸ ਪੈਕ ਕਰਤੇ ਲੰਚ।
ਪਾਇਆ ਮੈਂ ਲੰਚ ਕਰਨੀ ਵਾਲਾ ਬੰਦਾ ਤੂੰ ਸੂਟ ਪਾਉਂਦੇ ਰਹਿੰਦੇ ਰੋਜ਼।
ਫਰੂਟ ਪਾਤੇ ਤੇ ਪਾਣੀ ਦੀ ਆਪਾਂ ਬੋਟਲ ਭਰਤੀ। ਹੁਣ ਆਪਾਂ ਕਰਦੇ ਹਾਂ ਇਹਨੂੰ ਬੈਗ ਦੇ ਵਿੱਚ ਰੱਖਦੇ ਹਾਂ ਲੰਚ ਬਾਕਸ ਨੂੰ, ਕਿਉਂਕਿ ਟਾਈਮ ਹੋਇਆ ਪਿਆ ਰਿਮ ਦਾ, ਵੈਨ ਦਾ ਟਾਈਮ ਹੋਇਆ ਪਿਆ। ਰਿਮ ਦੀ ਪਰੌਂਠੀ ਬਣਾਤੀ ਸੀ, ਬਾਕੀ ਆਪਾਂ ਚੱਕਤਾ ਸੀ ਆਟਾ। ਜਦੋਂ ਖਾਣਗੇ ਨਾਲ ਦੀ ਨਾਲ ਫਿਰ ਆਪਾਂ ਬਣਾ ਦਾਂਗੇ। ਇਹਨੂੰ ਪਾਉਣੇ ਆਪਾਂ ਬੈਗ ਦੇ ਵਿੱਚ। ਬੈਗ ਆਪਾਂ ਪ੍ਰੋਪਰ ਚੈੱਕ ਕਰ ਲਿਆ ਸੀ, ਇਕੱਲਾ ਸਿਰਫ ਇਹੀ ਪਾਉਣ ਵਾਲਾ ਆਪਣਾ। ਬੁੱਕਸ ਵਗੈਰਾ ਪਾਤੀਆਂ ਸੀ ਉਹਦੀਆਂ ਚੰਗੀ ਤਰ੍ਹਾਂ ਬੈਗ ਦੇ ਵਿੱਚ। ਪਲੀਜ਼ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਵੀਡੀਓ ਵਧੀਆ ਲੱਗਦੀ ਹੈ ਸ਼ੇਅਰ ਕਰਨਾ ਤੇ ਸੋਹਣੇ ਸੋਹਣੇ ਕਮੈਂਟ ਕਰਨਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ।
ਹਾਂਜੀ, ਇੱਥੇ ਆਪਾਂ ਬਣਾ ਰਹੇ ਆਂਗੇ ਬਤਾਊਆਂ ਦਾ ਭੜਥਾ। ਬਤਾਊਆਂ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਏ ਸੀ, ਸੌਫਟ ਹੋ ਗਏ, ਉਹਦੇ ਉੱਪਰ ਆਪਾਂ ਛਿਲਕਾ ਉਤਾਰ ਦਿੱਤਾ। ਉਤਾਰ ਕੇ ਉਸ ਤੋਂ ਬਾਅਦ ਆਪਾਂ ਇਹਨੂੰ, ਮੈਂ ਤਾਂ ਇਹਦੇ ਨਾਲ ਹੀ ਉਹ ਕਰ ਲਿਆ ਚੰਗੀ ਤਰ੍ਹਾਂ। ਆਪਣਾ ਤੜਕੇ ਲਈ ਆਪਾਂ ਸਮਾਨ ਸਾਰਾ ਰੈਡੀ ਕਰ ਲਿਆ। ਪਿਆਜ਼ ਕੱਟ ਲਏ, ਅਦਰਕ, ਲਸਣ, ਹਰੀ ਮਿਰਚ ਦਾ ਮੈਂ ਬਣਾ ਲਿਆ ਪੇਸਟ। ਉਧਰ ਆਪਣਾ ਧਨੀਆ ਹਜੇ ਸਾਫ਼ ਕਰਨ ਵਾਲਾ ਪਿਆ। ਇੱਧਰ ਆਪਣਾ ਹੋ ਰਿਹਾ ਤੇਲ ਗਰਮ। ਤੇਲ ਨੂੰ ਹੋ ਜਾਣ ਦੋ ਗਰਮ, ਉਸ ਤੋਂ ਬਾਅਦ ਆਪਾਂ ਲਾਉਣੇ ਆਂਗੇ ਤੜਕਾ। ਦੇਖਦੇ ਹਾਂ, ਅੱਜ ਕਹਿ ਰਹੇ ਸੀ ਭੜਥਾ ਬਣਾਓ ਖਾਣਾ, ਇਸ ਲਈ ਆਪਾਂ ਅੱਜ ਭੜਥਾ ਬਣਾ ਰਹੇ ਹਾਂ। ਤੜਕਾ ਆਪਾਂ ਲਗਾ ਦਿੱਤਾ ਸੀ ਤੇ ਆਪਣਾ ਭੜਥਾ ਬਣ ਵੀ ਗਿਆ। ਬਣ ਕੇ ਹੋ ਗਿਆ ਆਪਣਾ ਭੜਥਾ ਤਿਆਰ ਚੰਗੀ ਤਰ੍ਹਾਂ। ਹੁਣ ਆਪਾਂ ਲੱਗਦੇ ਹਾਂ ਰੋਟੀ ਬਣਾ ਲਈਏ ਰੋਟੀ। ਬੱਚੇ ਉੱਧਰ ਖੇਡ ਰਹੇ ਨੇ ਅੰਦਰ ਬੈਠੇ, ਇੰਨੇ ਆਪਾਂ ਬਣਾਉਣੇ ਆ ਰੋਟੀ। ਰਬਾਬ ਦਾ ਨਹੀਂ ਪਤਾ ਫਿਰ ਕਿਹੜੇ ਟਾਈਮ ਰੋਣ ਲੱਗ ਜੇ।